ਹਾਂਜੀ, ਕੀ ਨਾਮ ਜੀ ਆਪਣਾ?
Doctor Parminder Singh, retired professor, Amritsar ਤੇ ਵਾਈਸ।
ਅਹ ਕੀ ਕਾਰਨ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਅੱਜ ਧਰਨਾ ਲਗਾਇਆ ਗਿਆ ਜੀ?
ਹਾਂ, ਅੱਜ ਦਸ ਦਸੰਬਰ ਦਾ ਦਿਨ ਹੈ। ਇਸ ਦਿਨ ਉੱਨੀ ਸੌ ਅਠਤਾਲੀ ਨੂੰ ਮਨੁੱਖੀ ਅਧਿਕਾਰਾਂ ਦਾ ਐਲਾਨਨਾਮਾ ਯੂਐਨ ਨੇ ਪਾਸ ਕੀਤਾ ਸੀ। ਉਸ ਸੰਬੰਧ ਵਿੱਚ ਅਸੀਂ ਅੱਜ ਇਕੱਠ ਕੀਤਾ ਹੈ। ਪਰ ਸਾਡੇ ਇਕੱਠ ਕਰਨ ਦਾ ਜਿਹੜਾ ਅਸਲ ਮਕਸਦ ਹੈ, ਉਹ ਇਹ ਹੈ ਕਿ ਜਿਸ ਉਮੀਦ ਨਾਲ ਮਨੁੱਖੀ ਅਧਿਕਾਰ ਦੁਨੀਆ 'ਚ ਲਿਆਂਦੇ ਗਏ ਸਨ, ਸਾਡੀ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਹਿੰਦੁਸਤਾਨ ਦੀ ਤੇ ਬਾਕੀ ਸਰਕਾਰਾਂ ਉਹਨਾਂ ਦੀ ਉਲੰਘਣਾ ਕਰਕੇ ਲੋਕਾਂ ਤੋਂ ਕੋਲੋਂ ਉਹ ਅਧਿਕਾਰ ਖੋਹ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਰਹੀ ਹੈ, ਝੂਠੇ ਮੁਕੱਦਮਿਆਂ 'ਚ ਮਾਰ ਰਹੀ ਹੈ। ਜਿੰਨੀਆਂ ਜਦੋਜਹਿਦਾਂ ਇੱਥੋਂ ਦੇ ਸੰਘਰਸ਼ ਕਰਨ ਵਾਲੇ ਤਬਕੇ ਕਰ ਰਹੇ ਹੈ, ਉਹਨਾਂ ਨੂੰ ਜ਼ੋਰ ਦੇ ਨਾਲ ਤਾਕਤ ਦੀ ਵਰਤੋਂ ਕਰਕੇ, ਲਾਠੀ ਚਾਰਜ ਕਰਕੇ, ਟੀਅਰ ਗੈਸ ਕਰਕੇ ਜਾਂ ਜੇਲ੍ਹਾਂ 'ਚ ਸੁੱਟ ਕੇ ਉਹਨਾਂ ਸਭ ਸੰਘਰਸ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਠੇਕੇਦਾਰੀ ਸਿਸਟਮ ਲਾਗੂ ਕਰਕੇ ਤੇ ਮੁੜ ਕੇ ਸਾਰੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ ਕੱਚੇ ਰੱਖ ਕੇ ਉਹਨਾਂ ਤੋਂ ਜਿਹੜੀ ਸੁਰੱਖਿਆ ਹੁੰਦੀ ਹੈ ਸਰਵਿਸ ਤੇ ਖੋਹੀ ਜਾ ਰਹੀ ਹੈ। ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਅਸੀਂ ਮਨੁੱਖੀ ਅਧਿਕਾਰਾਂ ਦਾ ਦਿਨ ਮਨਾਉਣ ਲੱਗੇ ਆ, ਤਾਂ ਸਾਨੂੰ ਯਾਦ ਰੱਖਣਾ ਚਾਹੀਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਪਿਛਲੇ ਛੇ ਸਾਲਾਂ ਤੋਂ ਇਹਨਾਂ ਨੇ ਯੂਏਪੀਏ ਥੱਲੇ ਕੈਦ ਕਰਕੇ ਰੱਖਿਆ ਹੋਇਆ ਹੈ, ਜਾਂ ਜਿਹੜੇ ਅਰੁੰਧਤੀ ਰੋਏ ਵਰਗੇ ਲਿਖਾਰੀ ਹੈ, ਉਹਨਾਂ ਯੂਏਪੀਏ ਦਾ ਕੇਸ ਲਟਕਾ ਕੇ ਸਿਰ ਤੇ ਰੱਖਿਆ ਹੋਇਆ ਹੈ, ਜਾਂ ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਜ਼ੁਲਮ ਹੋ ਰਿਹਾ ਹੈ, ਜਾਂ ਪੰਜਾਬ 'ਚ ਕਿਸਾਨਾਂ ਤੇ ਜ਼ੁਲਮ ਹੋ ਰਿਹਾ ਹੈ। ਉਹਨਾਂ ਸਭ ਜ਼ੁਲਮਾਂ ਦੇ ਖਿਲਾਫ ਆਵਾਜ਼ ਉਠਾਉਣ ਵਾਸਤੇ ਅੱਜ ਇਸ ਜ਼ਿਲ੍ਹੇ ਦੀਆਂ ਸਮੂਹ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਇਹਨਾਂ ਨੇ ਇਕੱਠ ਕੀਤਾ ਹੈ, ਤਾਂ ਕਿ ਇਹ ਹੱਕੀ ਆਵਾਜ਼ ਉਠਾ ਕੇ ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰ ਸਕੀਏ।
ਇਹ ਕੀ ਕੀ ਮੰਗਾਂ ਨੇ ਇਸ ਤੋਂ ਇਲਾਵਾ ਹੋਰ?
ਬਸ ਮੰਗਾਂ ਸਾਡੀ ਇਹੀ ਵੀ ਮੁੱਖ ਤੌਰ ਤੇ, ਬਾਕੀ ਜਿੱਥੇ ਕਿਤੇ ਵੀ ਲੋਕਾਂ ਨੂੰ ਵਿਹਲਾ ਕੀਤਾ ਜਾ ਰਿਹਾ ਨੌਕਰੀ, ਜਿਵੇਂ ਸਾਨੂੰ ਹੁਣੇ ਪਤਾ ਲੱਗਿਆ ਕਿ ਗੁਰੂ ਨਾਨਕ ਹਸਪਤਾਲ ਦੇ ਵਿੱਚ ਜਿਹੜਾ ਪੀਡਬਲਯੂਡੀ ਦੇ ਮਹਿਕਮੇ ਦੇ ਵਿੱਚ ਠੇਕੇ ਤੇ ਮੁਲਾਜ਼ਮ ਸੀ, ਉਹਨਾਂ ਨੂੰ ਦੁਬਾਰਾ ਤੋਂ ਕਿਹਾ ਵੀ ਤੁਸੀਂ ਯਾਰ ਇੱਕ ਵਾਰੀ ਤੁਹਾਨੂੰ ਨੌਕਰੀ ਚੋਂ ਕੱਢਾਂਗੇ, ਦੁਬਾਰਾ ਜੁਆਇਨ ਕਰਾਵਾਂਗੇ। ਜਿਵੇਂ ਉਹੋ ਜਿਹੇ ਲੰਬੇ ਸਮੇਂ ਤੋਂ ਲੋਕ ਧਰਨੇ ਤੇ ਬੈਠੇ, ਸੁਣਵਾਈ ਨਹੀਂ ਹੋ ਰਹੀ, ਉਹਦੇ ਖਿਲਾਫ ਅਸੀਂ ਆਵਾਜ਼ ਉਠਾਉਣ ਵਿੱਚ ਇਕੱਠੇ ਹੋ ਗਏ।
ਲੱਗਦਾ ਵੀ ਪਹਿਲੇ ਵੀ ਧਰਨੇ ਲਗਾਏ ਆਲਰੇਡੀ ਤੁਸੀਂ ਲਗਾ
ਬਾਕੀ ਅੱਜ ਸਾਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸਮੂਹ ਜਥੇਬੰਦੀਆਂ, ਜਨਤਕ ਜਥੇਬੰਦੀਆਂ, ਉਹ ਧਰਨੇ ਮਾਰ ਕੇ ਲੱਗੀਆਂ। ਤੇ ਜਿਹੜਾ ਖਾਸ ਤੌਰ ਤੇ ਜਿਹੜਾ ਸ਼ੰਭੂ ਬਾਰਡਰ ਤੇ ਉੱਤੇ ਜਿਵੇਂ ਕਿਸਾਨਾਂ ਦੇ ਟੀਅਰ ਗੈਸਿੰਗ ਹੋਈ ਹੈ, ਜਾਂ ਉਸ ਤੋਂ ਪਹਿਲਾਂ ਦੁੰਨੇ ਵਾਲੇ ਜਾਂ ਹੋਰ ਪਿੰਡਾਂ ਦੇ ਵਿੱਚ ਲਾਠੀ ਚਾਰਜ ਹੋਇਆ ਕਿਸਾਨਾਂ ਤੇ, ਅਸੀਂ ਉਹਦੀ ਵੀ ਸਖਤ ਸ਼ਬਦਾਂ ਵਿੱਚ ਮੁਜ਼ੰਮਤ ਕਰਦੇ ਹਾਂ ਤੇ ਇਹ ਮੰਗ ਕਰਦੇ ਹਾਂ ਕਿ ਕਿਸਾਨਾਂ ਦੀ ਹੱਕੀ ਮੰਗਾਂ ਜਿਹੜੀਆਂ ਹੈਗੀਆਂ ਉਹ ਮੰਨ ਮੰਨ ਕੇ ਤੇ ਸਰਕਾਰ ਇਸ ਮਾਹੌਲ ਨੂੰ ਸੁਖਾਵਾਂ ਕਰੇ।
ਤੁਸੀਂ ਇਸ ਤੋਂ ਇਲਾਵਾ ਪਹਿਲਾਂ ਵੀ ਧਰਨੇ ਲਗਾ ਚੁੱਕੇ ਹੋ, ਅੱਜ ਵੀ ਲਗਾਇਆ ਵਾ। ਲੱਗਦਾ ਵੀ ਕਿਤੇ ਨਾ ਕਿਤੇ ਅਹ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇਗੀ ਤੁਹਾਡੀ?
ਅਮ, ਬਿ- ਬਿਲਕੁਲ, ਜ- ਜਦੋਂ ਲੋਕ ਇਕੱਠੇ ਹੋ ਕੇ ਆਵਾਜ਼ ਉਠਾਉਂਦੇ ਆ, ਇਹ ਕਿਤੇ ਭੁੱਲਣਾ ਨਹੀਂ ਚਾਹੀਦਾ ਕਿ ਇਹ ਸਰਕਾਰ ਦੇ ਕੰਨਾਂ ਤੱਕ ਆਵਾਜ਼ ਨੂੰ ਪਹੁੰਚਦੀ ਹੈ। ਸਰਕਾਰ ਨੂੰ ਕੁਝ ਕਦਮ ਉਠਾਉਣ ਵਾਸਤੇ ਮਜਬੂਰ ਹੋਣਾ ਪੈਂਦਾ। ਜਿਵੇਂ ਵੀਹ ਦੇ ਵਿੱਚ ਜੋ ਬ- ਕਿਸਾਨ ਲਹਿਰ ਉੱਠੀ ਸੀ ਦਿੱਲੀ ਦੇ ਵਿੱਚ, ਤੇ ਉਦੋਂ ਉਹਨਾਂ ਨੂੰ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ। ਤੇ ਸਾਨੂੰ ਇਸ ਗੱਲ ਦਾ ਪੱਕਾ ਯਕੀਨ ਹੈ ਕਿ ਜਿਵੇਂ ਜਿਵੇਂ ਇਹ ਸੰਘਰਸ਼ ਅੱਗੇ ਤਕੜਾ ਹੋਊਗਾ ਤੇ ਸਰਕਾਰ ਨੂੰ ਇਹ ਕਾਲੇ ਕਾਨੂੰਨ ਤੇ ਹੋਰ ਗੱਲਾਂ ਵਾਪਸ ਲੈਣੀਆਂ ਪੈਣਗੀਆਂ। ਬਹੁਤ ਮਿਹਰਬਾਨੀ ਤੁਹਾਡੀ।